ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਨਮੱਤੇ ਨਗਰ ਪਿੰਡ ਕੋਕਰੀ ਕਲਾਂ ਦੇ ਵਿੱਚ। ਕੋਕਰੀ ਕਲਾਂ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਕੋਕਰੀ ਕਲਾਂ ਪਿੰਡ ਦੇ ਵਿੱਚ ਸੁਸਾਇਟੀ ਦੇ ਕੋਲੇ ਬਿਲਕੁਲ ਓਪੋਜਿਟ ਸਾਹਮਣੇ ਬਾਈ ਦਾ ਘਰ ਆ ਮਿੱਤਰੋ। ਸੁਸਾਇਟੀ ਦੇ ਕੋਲੇ ਕੀ ਨਾਮ ਆ, ਕਿਹੜੇ ਘਰੇ ਖੜੇ ਆ ਬਾਈ?
ਭੋਲਾ।
ਭੋਲੇ ਬਾਈ ਦੇ ਘਰੇ ਖੜੇ ਹੋਏ ਆਪਾਂ ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਮਹਾਰਾਜ?
ਬਹੁਤ ਵਧੀਆ ਜੀ, ਸਭ ਠੀਕ ਆ।
ਸਿਹਤਾਂ ਤੇ ਪਰਿਵਾਰ ਚੜ੍ਹਦੀ ਕਲਾ 'ਚ ਆ?
ਹਾਂਜੀ ਹਾਂਜੀ
ਅੱਛਾ, ਜਾਨਵਰ ਦੋ, ਦੋਵੇਂ ਮੱਝਾਂ ਤੇ ਤੋਕੜਾ ਗੱਬਣਾ
ਹਾਂਜੀ ਹਾਂਜੀ। ਇਹਨੂੰ ਹੋ ਗਏ ਪੈਂਤੀ ਦਿਨ, ਆਹ ਚਾਰ ਮਹੀਨੇ ਤੋਂ ਉੱਤੇ ਗੱਭਣਾ।
ਜੀ, ਜੱਬਣ ਚੈੱਕ ਪਾਸ ਆ, ਉਹ ਹਜੇ ਹੁੰਦੀ ਆ ਰਹਿੰਦੀ ਆ।
ਉਹ ਚੈੱਕ ਪਾਸ ਆ। ਨਹੀਂ, ਉਹ ਹਲੇ ਹੋਈ ਨਹੀਂ।
ਚਲੋ ਜੀ, ਗੱਲ ਕਰਦੇ ਉਸੇ ਝੋਟੀ ਤੋਂ ਹੀ ਆਪਾਂ। ਇਹ ਫਿਰ ਕਿੰਨੇ ਚਿਰ ਦੀ ਸੂਈ ਆ, ਕੀ ਇਹਦੀ ਡਿਟੇਲ ਆ, ਕਿੰਨਵਾਂ ਸੂਆ ਸੂਈ ਆ ਬਾਈ ਭੋਲੇ ਬਾਈ?
ਹਾਂਜੀ, ਇਹ ਜੀ ਤੀਜੇ ਸੂਏ ਸੂਈ ਹੋਊਗੀ।
ਤੀਜੇ ਸੂਏ ਸੂਈ ਆ ਹੁਣ ਹੈ?
ਹਾਂਜੀ,
ਠੀਕ ਆ ਬਾਈ ਯਾਰ, ਕਿੰਨੇ ਦੁੱਧ ਤੇ ਚੱਲੀ ਇਹ ਸੱਜਰ?
ਇਹ ਪਹਿਲਾਂ ਜੀ ਇਹਦਾ ਹੈਗਾ ਸੀ ਚੌਦਾਂ ਕੁ ਕਿਲੋ ਦੁੱਧ, ਤੇਰਾਂ ਚੌਦਾਂ ਕਿਲੋ।
ਚੌਦਾਂ ਕਿਲੋ ਦੁੱਧ ਆਪਾਂ ਚੋਂਦੇ ਰਹੇ ਆ।
ਹਾਂ, ਹੁਣ ਗਰਮੀ ਕਰਕੇ ਸੱਤ ਕੁ ਕਿਲੋ ਦੁੱਧ ਹੈਗਾ।
ਹਾਂ, ਸੱਤ ਕਿਲੋ ਦੁੱਧ ਹੁਣ ਵੀ ਹੈਗਾ।
ਹਾਂਜੀ
ਲੇਵੇ ਲੂਵੇ ਲੋ ਕੱਟੀ ਝੋਟੀ ਬੜੀ ਖਰੀ ਆ ਹਨਾ।
ਹਾਂਜੀ ਹਾਂਜੀ
ਹੂੰ, ਵੱਡੀ ਝੋਟੀ ਉਂਝ ਵੀ ਬਈ ਪੱਧਰ ਸਮੱਧਰ ਬਹੁਤ ਆ।
ਹਾਂ
ਅੱਛਾ, ਹੁਣ ਪੈਂਤੀਆਂ ਦਿਨਾਂ ਦੀ ਇਹ ਗੱਭਣ ਆ, ਮੰਨ ਲਓ ਜੇ ਚੈੱਕ ਤਾਂ ਹਜੇ ਇਹ ਕਰਮ ਵਾਲੀ ਨਹੀਂ ਹੁੰਦੀ ਹਨਾ, ਬਾਕੀ ਲੇਵਾ ਲੂਵਾ ਬੜਾ ਟਿਕਾਣੇ ਦਾ ਤਿਆਰ ਕਰਦੀ ਆ ਬਾਈ, ਵਿਰਲਾ ਵੁਰਲਾ ਹਨਾ ਯਾਰ, ਕਮਾਲ ਆ, ਸਹੀ ਆ ਬਾਈ।
ਹਾਂਜੀ। ਨਹੀਂ ਜੀ। ਹਾਂਜੀ ਹਾਂਜੀ ਹਾਂ ਹਾਂ,
ਅੱਛਾ, ਮਗਰ ਕੱਟੀ ਆ ਗਈ, ਕਿਆ ਬਾਤ ਆ ਬਾਈ।
ਕੱਟੀ ਆ।
ਠੀਕ ਆ ਬਾਈ, ਕਿੰਨੇ ਦੀ ਦੇ ਦਈਏ ਬਾਈ?
ਇਹਦਾ ਮੁੱਲ ਇੱਕ ਲੱਖ ਪਚਾਨਵੇਂ ਹਜ਼ਾਰ ਨੂੰ ਦੇ ਦਿਆਂਗੇ।
ਮੁੱਲ ਇੱਕ ਲੱਖ ਰੁਪਈਆ ਵਾ, ਪਚਾਨਵੇਂ ਦੀ ਦੇ ਦਿਆਂਗੇ, ਵਿੱਚੋਂ ਹੋਰ ਲਾਡ ਪਿਆਰ ਕੋਈ ਮੌਕੇ ਤੇ ਮੌਕੇ ਤੇ ਕੋਈ ਆ ਗਿਆ।
ਹਾਂਜੀ, ਕਰ ਦਿਆਂਗੇ ਕੋਈ ਸਮਾਨ ਤਾਣੇ ਵੀ ਕਰਨਾ। ਹਾਂਜੀ,
ਅੱਛਾ, ਇੱਕ ਗੱਲ ਹੋਰ ਦੱਸੀ ਮੈਨੂੰ, ਤੂੰ ਇਹਨੂੰ ਚੋਂਦਾ ਰਿਹਾ ਵੀ ਮੰਨ ਲਾ ਇਹਦੇ ਪੀਕ ਲੈਵਲ ਦੁੱਧ ਜਿਹੜਾ ਬਾਹਲਾ ਤਾਂ ਨਹੀਂ ਘਟਾਇਆ, ਜਿਵੇਂ ਕਈ ਮਹੀਆਂ ਹੁੰਦੀਆਂ ਦੋ ਕੁ ਮਹੀਨੇ ਦੇ ਦਿੰਦੀਆਂ ਚੌਦਾਂ ਪੰਦਰਾਂ ਕਿਲੋ, ਬਾਅਦ 'ਚ ਸੱਤ ਅੱਠ ਤੇ ਰਹਿ ਜਾਂਦੀਆਂ, ਉਹ ਤਾਂ ਠੀਕ ਆ ਵੀ ਦਸ ਗਿਆਰਾਂ ਕਿਲੋ ਤੇ ਚੱਲੀ ਗਈ ਹੁਣ ਗਰਮੀ ਕਰਕੇ।
ਨਹੀਂ ਨਹੀਂ, ਉਹ ਕੰਮ ਨਹੀਂ ਗਾ ਇਹ। ਹਾਂ, ਇਹ ਗਰਮੀ ਕਰਕੇ ਹੁਣ ਤਾਂ ਆਹ ਸੱਜਰ ਮੈਂ ਸੂਈ ਆ ਡੇਢ ਮਹੀਨੇ ਦੀ, ਇਹਦਾ ਤੇਰਾਂ ਚੌਦਾਂ ਕਿਲੋ ਚੋਇਆ, ਇਹ ਹੁਣ ਦੁੱਧ ਇਹਦੇ ਥੱਲੇ ਸਾਰੇ ਨੌ ਦਸ ਕਿਲੋ ਰਹਿ ਗਿਆ।
ਹੂੰ ਹੂੰ ਗਰਮੀ ਹੈ ਵੀ ਪੰਤਾਲੀ ਚੁਤਾਲੀ ਡਿਗਰੀ ਟੈਂਪਰੇਚਰ ਹੈ, ਮਈਆਂ ਵੀ ਕੀ ਕਰਨ ਹਨਾ।
ਹਾਂਜੀ ਹਾਂਜੀ,
ਅੱਛਾ ਬਈ, ਇਹਨੂੰ ਤੋਰੀਏ ਖੁੱਲ ਕੇ ਮਾੜਾ ਜਿਹਾ ਖੋਲਿਓ ਮਾੜਾ ਜਿਹਾ। ਸੂਈ ਦਾ ਹੋਊਗੀ ਪੰਜਾਂ ਤੋਂ ਛੇ ਮਹੀਨਿਆਂ ਦੀ, ਪੰਜਾਂ ਮਹੀਨੇ ਲੈ ਮਿੱਤਰੋ, ਪੰਜਾਂ ਮਹੀਨਿਆਂ ਦੀ ਸੂਈ ਆ, ਮਗਰ ਕੱਟੀ ਆ, ਤੀਜੇ ਸੂਏ ਲਈ ਇਹ ਗੱਭਣ ਆ ਕਰਮਾਂ ਵਾਲੀ ਪੈਂਤੀਆਂ ਦਿਨਾਂ ਦੀ।
ਪੰਜ ਮਹੀਨੇ ਦੀ ਤਕਰੀਬ ਹੈਗੀ ਜੀ।
ਕਹਿਣ ਤੋਂ ਭਾਵ ਇਹ ਆ ਵੀ ਹਜੇ ਜਾਕ ਲੱਗੀ ਆ ਤੇ ਜਾਕ ਦਾ ਰਿਜ਼ਲਟ ਆਉਣਾ ਜਿਹੜਾ ਦਹੀਂ ਜੰਮਣਾ ਜਾਂ ਨਹੀਂ ਜੰਮਣਾ ਉਹ ਹਜੇ ਪ੍ਰਮਾਤਮਾ ਨੂੰ ਪਤਾ ਵਾ, ਕਿਉਂਕਿ ਇਹਦੀ ਤੁਸੀਂ ਇੱਥੋਂ ਤੁਸੀਂ ਲੈਣੀ ਇੱਕ ਮੱਝ ਸਮਝ ਕੇ ਅੱਗੇ ਗੱਭਣ ਨਿਕਲ ਜੇ ਉਹ ਤੁਹਾਡੀ ਕਿਸਮਤ ਆ। ਹਾਂ, ਮੱਝ ਮੱਝ ਦਾ ਕੋਈ ਓੜਾ ਬੰਨਾ ਨਹੀਂ, ਮੱਝ ਦਾ ਕੋਈ ਟਿਕਾਣਾ ਨਹੀਂ, ਕੋਈ ਪੱਕੀ ਗੱਲ ਆ। ਤੁਹਾਨੂੰ ਮੈਂ ਵਾਅਦੇ ਨਾਲ ਕਹਿਣਾ ਇਹ ਗੱਲ ਤੁਹਾਨੂੰ ਪਸੰਦ ਆ ਜਾਊਗੀ, ਜੇ ਨਾ ਆਵੇ ਤਾਂ ਤਾਂ ਕਿਹਾ ਜੇ, ਕਿਉਂਕਿ ਇਹੋ ਜਿਹੀ ਮੈਂ ਜੇ ਬਾਜ਼ਾਰ ਦੇ ਵਿੱਚੋਂ ਲੈਣੀ ਇੱਕ ਚਾਲੀ ਪੰਤਾਲੀ ਨੂੰ ਅੱਜ ਮਿਲਦੀ ਆ ਮਿੱਤਰੋ ਤਾਜੀ। ਤੇ ਵੇਖੋ ਤੁਸੀਂ ਸਿੰਗਾਂ ਵਾਲੇ ਪਾਸੇ ਨੂੰ ਆ ਜਾਓ ਇੱਕ ਵਾਰੀ ਮਿੱਤਰੋ, ਸੋਹਣੀ ਬਿਊਟੀ ਦਿੱਤੀ ਆ ਪਰਮਾਤਮਾ ਨੇ, ਸੋਹਣੇ ਅੰਗ ਦਿੱਤੇ ਆ ਇਹਨੂੰ, ਸੋਹਣੇ ਆਰ ਦਿੱਤੇ ਆ, ਮਗਰ ਇਹਦੇ ਕੱਟੀ ਆ। ਅੱਛਾ ਬਾਈ, ਦੋ ਨੰਬਰ ਤੇ ਜਿਹੜੀ ਮੱਝ ਆ ਜੀ,
ਇਹ ਚਾਰ ਮਹੀਨੇ ਦੀ ਗੱਭਣ ਆ।
ਚੈੱਕ ਪਾਸ ਆ ਜੀ?
ਇਹ ਚੈੱਕ ਹੋਈ ਆ।
ਠੀਕ ਆ ਬਾਈ, ਇਹਦੇ ਮਗਰ ਵੀ ਕੱਟੀ ਆ ਜੀ?
ਇਹਦੇ ਮਗਰ ਵੀ ਕੱਟੀ ਆ।
ਇਹਦੇ ਥੱਲੇ ਦੁੱਧ ਕਿੰਨਾ ਵਾ ਜੀ?
ਦੁੱਧ ਪੰਜ ਕਿਲੋ ਆਪਾਂ ਕਹਿ ਕੇ ਦੇਣਾ, ਦੁੱਧ ਛੇ ਕਿਲੋ ਵੀ ਆ।
ਦੋਵੇਂ ਟਾਈਮ ਹੀ ਮਿਲਦੀ ਆ?
ਹਾਂਜੀ, ਕੱਟੀ ਤੇ।
ਕੱਟੀ ਤੇ ਹੀ ਮਿਲਦੀ ਆ ਜੀ? ਟੀਕੇ ਟੂਕੇਦਾਰ ਤਾਂ ਨਹੀਂ ਕਰਦੇ?
ਨਾ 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 ਨਾ,
ਠੀਕ ਆ। ਅੱਛਾ, ਚੋਣ ਚਾਣ ਕਿਵੇਂ ਲੱਗਾ ਜੀ?
ਚੋਣ ਇੱਕ ਨੰਬਰ ਆ।
ਜਿਵੇਂ ਖੜੀ ਆ ਹੁਣ, ਖੜੀ ਨੂੰ ਐ ਲੱਗਦਾ ਜਿਵੇਂ ਪਾਸਾ, ਜਦੋਂ ਤੁਰਦੀ ਉਦੋਂ ਨਹੀਂ ਦੀਂਦਾ ਹਨਾ।
ਨਾ ਹਾਂ, ਆਹ ਹੁਣ ਛੱਡ ਲੈਨੇ ਕੱਟੀ ਤੁਹਾਡੇ ਕੋਲ ਖੜਿਆ ਤੋਂ।
ਅੱਛਾ, ਹੁਣ ਹੀ ਮਿਲ ਪੂਗੀ, ਇਨੀ ਸੀਲ ਆ।
ਹਾਂ ਹਾਂ,
ਠੀਕ ਆ। ਤੇ ਬਾਈ ਇਹਨੂੰ ਦੇ ਕਿੰਨੇ ਦੀ ਦੇ ਦਿਆਂਗੇ ਆਪਾਂ?
ਇਹ ਜੀ ਮੁੱਲ ਕਰਾ ਲਓ ਇੱਕ ਪੰਦਰਾਂ, ਇੱਕ ਦਸ ਦੀ ਦੇ ਦਿਆਂਗੇ।
ਇੱਕ ਦਸ ਦੀ ਦੇ ਦਿਆਂਗੇ।
ਹਾਂ, ਮਾਨ
ਅੱਛਾ, ਜਿਹੜਾ ਉਹ ਪਾਸਾ ਉੱਨੀ ਇੱਕੀ ਮੈਂ ਤੁਹਾਨੂੰ ਪੁੱਛਿਆ ਸੀਗਾ, ਉਹ ਦੁੱਧ ਦਾ ਤਾਂ ਨਹੀਂ ਪਾਸਾ
ਨਾ ਜੀ ਨਾ, ਇੱਥੇ ਚੋ ਦਿੰਦੇ ਤੁਹਾਡੇ ਸਾਹਮਣੇ।
ਬਈ? ਇਹਦੀ ਕੋਈ ਗੱਲ ਨਹੀਂ, ਚੋਣ ਨੂੰ ਤੂੰ ਕਿਹੜਾ ਝੂਠ ਮਾਰਦਾ ਯਾਰ। ਵੱਡੀ ਵੱਡੀ ਮੈਂ ਵੀ ਬਹੁਤ ਆ ਯਾਰ ਹਨਾ ਬਾਈ।
ਹਾਂ,
ਇਹਨੇ ਤਾਜੀ ਨੂੰ ਦੁੱਧ ਬਾਈ ਕਿੰਨਾ ਕੁ ਤੇਰੇ ਅੰਦਾਜ਼ੇ ਦੇ ਵਿੱਚ ਦਿੱਤਾ?
ਇਹ ਤਾਂ ਸਤਾਰਾਂ ਅਠਾਰਾਂ ਕਿਲੋ ਮੈਂ।
ਅੱਛਾ, ਤੇ ਉਹ ਤੋਂ ਬੜੀ ਚੰਗੀ ਤੇ ਆਉਂਦੀ ਹੈ ਨਾ।
ਹਾਂਜੀ ਹਾਂਜੀ,
ਮੱਗਰ ਚੜ੍ਹਦੇ ਸੂਗੀ ਕਿ ਥੋੜਾ ਬਹੁਤਾ ਲੈ ਜੂਗੀ ਟਾਈਮ ਹਨਾ?
ਪੰਜ ਸੱਤ ਦਿਨ ਇੱਧਰ ਉੱਧਰ।
ਹਾਂ, ਜਦੋਂ ਮੰਨ ਲਾ ਟਾਵੀਂ ਟੱਲੀ ਜੀ ਮੈਂ ਹੁੰਦੀ ਪਿੰਡਾਂ ਦੇ ਵਿੱਚ ਹਨਾ।
ਹਾਂ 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 ਹਾਂ,
ਅੱਛਾ, ਅੱਜ ਕਿੰਨੇ ਦੀ ਦੇ ਦਿਆਂਗੇ ਬਾਈ?
ਇੱਕ ਲੱਖ ਦਸ ਹਜ਼ਾਰ ਨੂੰ ਦੇ ਦਿਆਂਗੇ।
ਇੱਕ ਦਸ ਦੀ।
ਹਾਂਜੀ, ਕਰ ਦਿਆਂਗੇ।
ਮਾਨ ਤਾਨ ਕਰ ਦਾਂਗੇ ਇਹਨੂੰ। ਤੋਰੀ ਬਾਈ, ਕੱਢੀ ਬਾਹਰ ਨੂੰ ਮੁੰਡਾ, ਤੋਰ ਕੇ ਵਿਖਾਈ ਇਹਨੂੰ।
ਉਹ ਰੱਖਣਾ ਜਿਹਦੇ
ਲੈ ਵੀ ਮਿੱਤਰੋ, ਪੂਰੀ ਵੱਡੀ ਝੋਟੀ ਆ ਤੇ ਰੁੱਤ ਬੜੀ ਚੰਗੀ ਤੇ ਸੁੰਦੀ ਆ। ਸਾਂਭਣ ਦਾ ਇਹਨੂੰ ਫਾਇਦਾ, ਕਿਉਂਕਿ ਅੱਜ ਚਾਰਾਂ ਦੀ ਗੱਭਣ ਆ, ਇਹਨੇ ਉਸ ਹਲ ਚੱਲ ਜੀ 'ਚ ਤਿਆਰ ਹੋਣਾ ਜਦੋਂ ਟਾਵੀਂ ਟੱਲੀ ਜੀ ਇਲਾਕੇ ਦੇ ਵਿੱਚ ਮੈਂ ਖੜੀ ਹੁੰਦੀ ਆ ਤੇ ਮਿੱਤਰੋ ਹੱਥਾਂ ਤੇ ਹੱਥ ਮਾਰਦੇ ਫਿਰਦੇ ਹੁੰਦੇ ਆ ਵਪਾਰੀ ਭਰਾ ਸਾਡੇ, ਕਿਉਂਕਿ ਮੈਂ ਤਾਂ ਹੁਣ ਵੀ ਲੈਣੀ ਔਖੀ ਆ ਬਾਈ। ਅੱਛਾ, ਲੰਘ ਮਾਰਦੀ ਆ ਹਨਾ ਬਾਈ
ਬਾਈ, ਉਹ ਮਾੜੀ ਜਿਹੀ ਰੋੜੀ ਖੁੱਭ ਗਈ।
ਮਗਰਲੀ ਲੱਤ ਤੇ?
ਹਾਂਜੀ,
ਠੀਕ ਆ ਬਾਈ, ਕਿਹੜੇ ਪਾਸੇ ਵਾਲੀ ਲੱਤ ਆ?
ਔਰਲੀ ਆ ਜੀ, ਔਰਲੀ। ਉਹ ਕੋਈ ਗੱਲ ਨਹੀਂ। ਲੈ ਆਏ
ਹੂੰ,
ਆਏ ਪੁੱਤ, ਲੈ
ਨਹੀਂ ਉਵੇਂ ਤਾਂ ਠੀਕ ਆ, ਕੋਈ ਗੱਲ ਨਹੀਂ। ਲਿਆ ਹੋਰ ਇੱਥੋਂ ਸੱਟ ਕਿੱਥੋਂ ਲੱਗੀ ਜਾਂਦੇ?
ਆ ਇੱਥੋਂ ਵਿਹੜੇ ਚੋਂ ਲੱਗ ਗਈ।
ਬੰਨੀ ਤੋਂ ਲੱਗੀ ਹੈ।
ਹਾਂ, ਅਰੇ ਪੁੱਤ,
ਹੂੰ, ਇੱਟਾਂ ਵੀ ਆਪਾਂ ਉੱਚੀਆਂ ਨੀਵੀਆਂ ਕਰ ਤਾਂ ਲਈਦੀਆਂ, ਪੀੜ ਹੀ ਨਿਕਲੀ ਹੋਈ ਹੈ ਮਾੜੀ ਮੋਟੀ।
ਹਾਂ, ਮਾੜੀ ਜਿਹੀ ਉਹ ਨਹੀਂ ਕੋਈ ਗੱਲ,
ਹੂੰ, ਮਗਰਲੀ ਲੱਤ ਤੋਂ ਆ।
ਮਗਰਲੀ ਲੱਤ ਆਪਾਂ ਯਾਰ।
ਹੂੰ, ਲਿਆ ਬਈ, ਮੋੜ ਦੇ ਐਨੂੰ ਲਿਆ।
ਆ ਜਾ,
ਨਹੀਂ ਠੀਕ ਆ ਯਾਰ, ਮੈਂ ਬੜੀ ਟਿਕਾਣੇ ਦੀ ਸੀ, ਵਾਹ ਵੱਟੀ ਨੇ ਥੋੜੇ ਜਿਹਾ ਕਰਤਾ ਹਨਾ।
ਉਹ ਜਾ, ਇਹ ਭੋਰਾ ਕੇ ਜੇ ਨਾ ਲੰਗ ਮਾਰਦੀ ਇਹੀ, ਮੈਂ ਤਾਂ ਜੋਬਨ ਵੱਧ ਲੱਗਣਾ ਸੀ।
ਹੂੰ, ਲੱਤ ਤੇ ਪੈਰ ਤੇ ਥੱਲੇ ਖੁੱਬੀ ਹਨਾ।
ਹਾਂਜੀ,
ਠੀਕ ਆ, ਟੱਲਾ ਲਵਾ ਦੇ ਮਾੜਾ ਮੋਟਾ, ਬਸ ਠੀਕ ਹੋ ਜੂਗੀ ਕੱਲ ਤਾਂ ਹੀ ਸਹੀ ਫਿਰ।
ਲਵਾਤਾ ਜੀ, ਉਹ ਤਾਂ ਤੁਹਾਨੂੰ ਖਵਾ ਤਾ, ਟੀਕਾ ਲਵਾਤਾ ਮੈਂ ਕਈ ਵਾਰੀ।
ਹੂੰ, ਬਸ ਨਹੀਂ ਠੀਕ ਆ, ਹੋ ਜਾਂਦਾ ਬਈ, ਇਹ ਤਾਂ ਆਪਣੇ ਵੀ ਲੱਗ ਹੀ ਜਾਂਦੀ ਕਈ ਵਾਰੀ। ਉਂਝ ਮੈਂ ਪੱਠੇ ਪੁੱਠੇ ਵਧੀਆ ਖਾਂਦੀ ਪਈ ਆ।
ਹਾਂ ਜੀ, ਆ ਜਾ ਬੱਲੇ।
ਹੂੰ, ਰੱਜੀ ਆ ਮੈਂ ਕੁੱਖ ਚੱਕੀ ਹੋਈ ਆ ਬਈ।
ਤੇ ਹੁਣ ਛੱਡ ਲਓ।
ਅੱਛਾ ਬਈ, ਨੰਬਰ ਕਿੰਨਾ ਆਪਣਾ ਜੀ?
ਪਚਾਨਵੇਂ ਜ਼ੀਰੋ ਬਾਰਾਂ ਇਕੱਤੀ ਦੋ ਚੁਰਾਨਵੇਂ, ਪਚਾਨਵੇਂ ਜ਼ੀਰੋ ਬਾਰਾਂ ਇਕੱਤੀ ਦੋ ਚੁਰਾਨਵੇਂ।
ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਭੋਲਾ ਬਾਈ ਦਾ ਨਾਮ ਆ, ਪਿੰਡ ਬਾਈ ਦਾ ਕੋਕਰੀ ਕਲਾਂ ਵਾ, ਜ਼ਿਲ੍ਹਾ ਬਾਈ ਨੂੰ ਮੋਗਾ ਲੱਗਦਾ ਵਾ, ਸੁਸਾਇਟੀ ਦੇ ਬਿਲਕੁਲ ਕੋਲੇ ਆ ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਨਾ।
ਲੈ ਨਹੀਂ ਜੀ, ਬਾਬਾ ਰਮਦਾਸ ਭਗਤ, ਰਮਦਾਸ ਭਗਤ
ਹਾਂਜੀ ਹਾਂਜੀ, ਗੁਰੂ ਰਾਮਦਾਸ।
ਲੈ।
ਬਸ ਠੀਕ ਆ, ਤੁਸੀਂ ਦੱਸ ਦਿਓ। ਛੱਡ ਦੇ ਫਿਰ ਕੱਟੀ ਥੱਲੇ, ਛੱਡਣ ਲੱਗਾ ਨਾ।
ਹਾਂ ਲੈ,
ਚੋ ਵਿਖਾ ਚੋਣ ਫਿਰ ਲੈ। ਲੈ ਮਿੱਤਰੋ, ਚੋਣ ਚੋ ਕੇ ਵੀ ਬਾਈਆਂ ਦਾ ਮੈਂ ਵਿਖਾਈ ਦਿੰਦਾ। ਲੈ ਕੱਟੀ ਵੀ ਡਰ ਕੇ ਚ ਪੈਂਦੀ।
ਐਵੇਂ ਪੱਠਿਆਂ ਨਾਲ ਰੱਜੀ ਆ ਕੱਟੀ ਵੀ। ਮੇਰਾ ਇੱਕ ਗੱਲ ਹੈਗੀ ਬਾਈ, ਚੰਗੇ ਦੁੱਧ ਵਾਲੀ ਮੈਂ ਸੀ ਤਾਂ ਹੀ ਆ ਕਿੱਥੇ ਆ ਗਈ ਹਨਾ। ਕੱਦ ਕਿੰਨਾ ਕਰ ਗਈ ਕੱਟੀ, ਮਾਂ ਵਾਂਗੂ ਹੀ ਆ ਹੱਡਾਂ ਪੈਰਾਂ ਦੀ ਕੱਟੀ ਵੀ।
ਹਾਂ,
ਬਈ ਦੋ ਲੱਖ ਦੀ ਤਾਂ ਮੈਂ ਵੇਖ ਜੂ ਜਦੋਂ ਤਿਆਰ ਹੋ ਗਈ ਉਹ ਰੁੱਤ ਦੇ ਵਿੱਚ।
ਦੋ ਲੱਖ ਨੂੰ ਬਾਈ ਕਿਹਨੇ ਦੇਣੀ ਹੈ ਜੇ ਕਮਾਂਤਰੀ ਦਾ ਹੱਥ ਜੁੜੀ।
ਹੂੰ ਲੈ ਮਿੱਤਰੋ, ਚਵਾਈ ਵੇਖ ਲਓ ਕਿਹੜਾ ਕਰਮ ਵਾਲੀ ਨੂੰ ਹਨਾ।
ਆ ਲੈਂਦੇ, ਆ ਲੈਂਦੇ, ਆ ਲੈਂਦੇ।
ਪਸਮੀ ਨਹੀਂ। ਦੇਖੋ ਬਈ ਮਿੱਤਰੋ ਚੋਣ ਕਿਰਾਂ। ਦੂਜੇ ਹੀ ਮਾਰ ਦੋ ਜੀ। ਹੂੰ ਨਹੀਂ ਠੀਕ ਆ ਬਾਈ ਭੋਲੇ ਬਾਈ, ਓਕੇ ਆ। ਲੈ ਮਿੱਤਰੋ, ਨੰਬਰ ਬਾਈ ਦਾ ਸਕਰੀਨ ਤੇ, ਕੋਕਰੀ ਕਲਾਂ ਪਿੰਡ ਆ।